ਦਿੱਲੀ ਦੇ ਮੁੱਖ ਮੰਤਰੀ ਕੇਜਰੀਵਾਲ ਨੂੰ ਸੁਪਰੀਮ ਕੋਰਟ ਵੱਲੋਂ ਜਿਹੜੀ ਜ਼ਮਾਨਤ ਮਿਲੀ ਹੈ ਅੱਜ ਸ਼ਰਾਬ ਘੁਟਾਲੇ ਦੇ ਵਿੱਚ, ਉਸ ਦੇ ਵਿੱਚ ਗੱਲਬਾਤ ਕਰਦੇ ਹਾਂ। ਅਸੀਂ ਪੰਜਾਬ ਦੇ ਲੋਕ ਸੰਪਰਕ ਮੰਤਰੀ ਚੇਤਨ ਸਿੰਘ ਜੋੜਾਮਾਜਰਾ ਪਹੁੰਚ ਗਏ ਹੈ, ਉਹਨਾਂ ਨਾਲ ਗੱਲਬਾਤ ਕਰਦੇ ਕੀ ਪ੍ਰਤੀਕਿਰਿਆ ਉਹਨਾਂ ਦੀ ਵੀ ਜਿਹੜਾ ਕੇਜਰੀਵਾਲ ਸਾਹਿਬ ਨੂੰ ਅੱਜ ਸੁਪਰੀਮ ਕੋਰਟ ਨੂੰ ਜ਼ਮਾਨਤ ਦੇਈ ਹੈ, ਉਸ ਦੇ ਲਈ ਕੀ ਕਹਿਣਾ ਇਹਨਾਂ ਦਾ? ਅੱਜ ਮਤਲਬ ਕਿਸ ਤਰ੍ਹਾਂ ਵਰਕਰਾਂ ਵਿੱਚ ਖੁਸ਼ੀ ਹੈ ਜਿਹੜਾ ਇਹ ਫੈਸਲਾ ਹੈ?
ਦੇਖੋ, ਅ, ਸਾਡੇ ਵਾਸਤੇ ਬਹੁਤ ਖੁਸ਼ੀ ਦੀ ਗੱਲ ਹੈ ਕਿ ਸਾਡੇ ਜਿਹੜੇ ਨੈਸ਼ਨਲ ਕਨਵੀਨਰ ਨੇ ਅ, ਅਰਵਿੰਦ ਕੇਜਰੀਵਾਲ ਸਾਹਿਬ, ਅ, ਜਿਨ੍ਹਾਂ ਨੂੰ ਪਿਛਲੇ ਕਾਫੀ ਸਮੇਂ ਤੋਂ ਜਿਹੜਾ ਹੈਗਾ ਜੇਲ੍ਹ ਦੇ ਵਿੱਚ ਰੱਖਿਆ ਹੋਇਆ, ਔਰ ਸਭ ਜਿਹੜੀ ਸੱਚਾਈ ਆ ਉਹਦੀ ਜਿੱਤ ਜਿਹੜੀ ਹੋਈ ਆ, ਔਰ ਜ਼ਮਾਨਤ ਹੈ ਜਿਹੜੀ ਸੁਪਰੀਮ ਕੋਰਟ ਵੱਲੋਂ ਅ, ਸਾਡੇ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਜੀ ਨੂੰ ਮਿਲੀ ਆ। ਔਰ ਸਾਨੂੰ ਖੁਸ਼ੀ ਹੈ ਕਿ ਅ, ਇਲੈਕਸ਼ਨ ਉੱਧਰੋਂ ਹੋਣ ਜਾ ਰਹੀ ਆ, ਹਰਿਆਣੇ ਦੇ ਵਿੱਚ, ਹੋਰ ਸਟੇਟਾਂ ਦੇ ਵਿੱਚ ਇਲੈਕਸ਼ਨ ਹੋਣ ਜਾ ਰਹੀ ਆ। ਉਹ ਪਾਰਟੀ ਦੇ ਜਿਹੜੇ ਵਰਕਰ ਨੇ ਉਹਨਾਂ ਨੂੰ ਹੌਸਲਾ ਮਿਲੂਗਾ, ਔਰ ਜਿਵੇਂ ਹਰਿਆਣਾ, ਉੱਥੇ ਉਮੀਦ ਹੈ ਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਸੀਟਾਂ ਅਸੀਂ ਜਿੱਤਾਂਗੇ।
ਠੀਕ।
ਹਰਿਆਣੇ 'ਚ ਅਜੇ ਉਮੀਦ ਹੈ ਜੀ ਕਾਂਗਰਸ ਨਾਲ ਕੋਈ ਅਲਾਈਅੰਸ ਹੋਣ ਦਾ?
ਨਹੀਂ, ਹੁਣ ਤਾਂ ਕੀ, ਹੁਣ ਤਾਂ ਕਾਗਜ਼ ਪੱ- ਸਾਰੇ ਫਾਈਲ ਹੋ ਗਏ, ਹੁਣ ਕੋਈ ਸਮਝੌਤੇ ਦੀ ਫਿਲਹਾਲ ਕੋਈ ਗੁੰਜਾਇਸ਼ ਨਹੀਂ ਹੈ। ਪਾਰਟੀ ਆਪਦੇ ਦਮ ਤੇ ਸਾਰੀਆਂ ਸੀਟਾਂ ਨੇ ਜਿਹੜੀਆਂ ਉਹਨਾਂ ਤੇ ਲੜ-
ਸ਼ਰਤਾਂ ਦੇ ਨਾਲ ਜ਼ਮਾਨਤ ਦੀ ਸੁਪਰੀਮ ਕੋਰਟ ਵੱਲੋਂ ਵੀ ਕੋਈ ਸਿਗਨੇਚਰ ਨਹੀਂ ਕਰ ਸਕਦੇ, ਕੋਈ ਉਹ ਉਸ ਤਰ੍ਹਾਂ ਕਈ ਸ਼ਰਤਾਂ ਲਾਈ ਹੈ, ਸਿਰਫ ਮਤਲਬ ਪ੍ਰਚਾਰ ਨਹੀਂ, ਮਤਲਬ ਆਪਾਂ ਕਹੀਏ।
ਨਹੀਂ, ਦੇਖੋ, ਉਹਨਾਂ ਦਾ ਇਹ ਹੈ ਕਿ ਉਹ ਦਿੱਲੀ ਦੇ ਮੁੱਖ ਮੰਤਰੀ ਨੇ, ਵੀ ਉੱਥੇ ਕੋਈ ਵੀ ਕਿਸੇ ਕਿਸਮ ਦਾ ਕੋਈ ਸਿਗਨੇਚਰ ਵਗੈਰਾ ਨਾ ਕਰਨ, ਇੱਦਾਂ ਦੀ ਕੋਈ ਗੱਲਬਾਤ ਹੈ ਹੀ ਨਹੀਂ। ਕੇਜਰੀਵਾਲ ਸਾਹਿਬ ਜੋ ਕਹਿੰਦੇ ਨੇ ਉਹ ਉਹ ਕਰਦੇ ਵੀ ਨੇ। ਉਹ ਉਹਨਾਂ ਦਾ ਇਹ ਨਹੀਂ ਜੋ ਉੱਥੇ ਕਹਿ ਤਾ ਉਹਨਾਂ ਨੇ, ਉਹ ਬਿਲਕੁਲ ਵੀ ਅ, ਨਿਸ਼ਚਿੰਤ ਹੈ, ਕੋਈ ਇੱਦਾਂ ਦੀ ਗੱਲਬਾਤ ਨਹੀਂ। ਪਰ ਇੰਨਾ ਕੁ ਜ਼ਰੂਰ ਹੈ ਕਿ ਸੱਚਾਈ ਦੀ ਜਿੱਤ ਹੋਈ ਆ। ਚਾਹੇ ਅ, ਵਿਰੋਧੀ ਪਾਰਟੀਆਂ ਨੇ, ਬੀਜੇਪੀ ਦੀ ਗੱਲ ਕਰੀਏ ਆਪਾਂ, ਉਹਨਾਂ ਨੇ ਬਹੁਤ ਕੋਸ਼ਿਸ਼ ਕਰੀ ਹੈ ਦਬਾਉਣ ਦੀ, ਪਰ ਫਿਰ ਵੀ ਵਿੱਚੋਂ ਨਿਕਲਿਆ ਕੁਛ ਨਹੀਂ ਹੈ। ਸੱਚਾਈ ਔਖੀ ਹੁੰਦੀ ਹੈ, ਸੱਚਾਈ ਦਾ ਰਾਹ ਔਖਾ ਹੁੰਦਾ ਹੈ, ਪਰ ਜਿੱਤ ਹੁੰਦੀ ਹੈ, ਸੱਚਾਈ ਦੀ ਜਿੱਤ ਹੁੰਦੀ ਹੈ।
ਸੱਚਾਈ ਦਾ ਰਾਹ ਔਖਾ ਹੁੰਦਾ ਹੈ, ਲੇਕਿਨ ਜੀਤ ਸੱਚਾਈ ਦੀ ਹੁੰਦੀ ਹੈ। ਇਹ ਕਹਿਣਾ ਹੈ ਪੰਜਾਬ ਦੇ ਲੋਕ ਸੰਪਰਕ ਮੰਤਰੀ ਚੇਤਨ ਸਿੰਘ ਜੋੜਾਮਾਜਰਾ ਦਾ। ਅਜਰੀ ਅਰਵਿੰਦ ਕੇਜਰੀਵਾਲ ਦੀ ਜ਼ਮਾਨਤ ਨਾਲ ਹਰਿਆਣਾ ਵਿਧਾਨ ਸਭਾ ਚੋਣਾਂ ਦੇ ਵਿੱਚ ਉਹਨਾਂ ਨੂੰ, ਜਿਹੜੀ ਪਾਰਟੀ ਦੇ ਉਮੀਦਵਾਰ ਹੈ, ਉਹਨਾਂ ਨੂੰ ਵੀ ਫਾਇਦਾ ਹੋਵੇਗਾ। ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.